ਤੁਹਾਨੂੰ ਤੁਹਾਨੂੰ ਇਦਾਂ ਕੀ ਬੇਅਦਬੀ ਕੀਤੀ? ਹੋਇਆ ਕੀ ਸੀਗਾ? ਤੁਹਾਨੂੰ ਮਾਰਦੇ ਪਏ ਸੀ ਇਦਾਂ?
ਮੂਹਰੇ ਕਰਾ ਲਿਆ ਇਹਨੇ। ਰਸਤਾ ਰੋਕ ਖੜਾ ਰੋਕ
ਹਾਂ, ਤੇ ਇੱਕੋ ਦਮ ਤੁਹਾਡੇ ਤੇ ਹਾਈਪਰ ਹੋ ਗਿਆ, ਅਟੈਕ ਕਰਤਾ ਤੁਹਾਡੇ ਤੇ।
ਵਿੱਚ ਵੇਖਣਾ ਹੈਗੀ ਤਾਂ ਕੱਪੜੇ ਪਾੜ ਤੇ
ਹਾਂ, ਸਾਰੀ ਤੁਹਾਡੀ ਗੱਡੀ ਦਾ ਵੀ ਨੁਕਸਾਨ ਕੀਤਾ।
ਪੱਗ ਲਾਤੀ ਯਾਰ ਹਰੀ।
ਤੁਸੀਂ ਬੈਠੋ, ਗੱਡੀ 'ਚ ਬੈਠੋ।
ਉਹ ਚੱਲ ਬੈਠ ਜਾ,
ਕਿਹੜਾ ਮਾਮਲਾ ਅਹ, ਕਿੱਥੇ ਦਾ ਏਰੀਆ ਕਿਹੜਾ ਹੈਗਾ ਇਹ? Feroz Gandhi market.
ਉਹ ਚੱਲ ਛੱਡ, ਜਾ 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 ਜਾ, ਚੱਲ ਆ ਬੈਠ ਜਾ।
ਇੱਥੇ ਇੰਨਾ ਹੋਇਆ
ਬੜਾ ਮਾੜਾ ਹੋਇਆ ਯਾਰ, ਸਰਦਾਰ ਦੀ ਪੱਗ ਲਾਤੀ, ਲੱਖ ਲਾਹਨਤ ਹੈ ਕਿ ਸਰਦਾਰੀ ਆਪਣੀ ਜਿਹੜੇ ਆਪਣੇ ਪੱਗਾਂ ਬੰਨ੍ਹ ਕੇ ਉਹਦੇ ਤਮਾਸ਼ਬੀਨੀ ਕਰਦੇ ਨੇ।
ਜੀ, ਕਹਿੰਦੇ ਉਹ ਬੱਸ।
ਤੁਹਾਡੇ ਤੁਹਾਡੇ ਪਿਓ ਨੂੰ ਕੋਈ ਇੱਦਾਂ ਫੜ ਲਏ, ਉਹਨੂੰ ਕੋਈ ਨਿਕਲੇ ਇੱਥੇ ਮਾਰਕੀਟ ਦਾ ਹੀ ਮੁੰਡਾ ਫੜ ਲਓ, ਇੱਥੇ ਦੇ ਪਰਚਾ ਦੇਣਾ ਚਾਹੀਦਾ ਜਨਾਬ।
ਹਾਂ,
ਕੰਪਲੇਂਟ ਦਿਓ ਤੁਸੀਂ ਇੱਥੇ ਕਿਤੇ ਨਾ ਪ੍ਰਾਈਵੇਟ ਜੌਬ ਕਰਦਾ, ਦਿਓ ਇੱਕ ਸੌ ਕਾਰਵਾਈ ਕਰੋ, ਪੁਲਿਸ ਦੀ ਫੋਨ ਕਰੋ ਤੁਸੀਂ।
ਉਹ ਮੁੰਡਾ ਸੀਗਾ।
ਹੁਣ ਤੁਸੀਂ ਆਪਣੀ ਪੱਗਾਂ ਨਵਾਈ ਜਾਂਦੇ ਹੋ। ਇਹਦੇ ਨਾਲ ਦੇ ਜਿਹੜਾ ਤਮਾਸ਼ ਲੰਗੌੜ ਜੀ ਜਿਹੜੀ ਦੇਖਦੀ ਪਈ ਹੈ।
ਇਹ ਕੀ ਇਨਸੀਡੈਂਟ ਹੋਇਆ ਅੱਜ?
ਮੈਂ ਸੰਤੋਖ ਸਿੰਘ ਆ ਜੀ, ਪਿੰਡ ਹਸਨਪੁਰ।
ਜੀ ਜੀ
ਮੇਰੇ ਮੂਹਰੇ ਦੋ ਤਿੰਨ ਕਾਰਾਂ ਸੀਗੀਆਂ ਜੀ, ਮੈਂ ਵੀ ਮਗਰੀ ਲਾ ਲਿਆ ਆਟੋ ਤੇ ਉਹ ਕਾਰਾਂ ਲੰਘਣ ਦੇਤੀਆਂ, ਮੇਰੇ ਮੂਹਰੇ ਆਟੋ ਤੇ ਮੋਟਰਸਾਈਕਲ ਲਾ ਲਿਆ ਉਹਨੇ।
ਜੀ ਜੀ
ਉਹ ਮੈਂ ਕਿਹਾ ਯਾਰ ਪਰੇ ਕਰ ਲੈ, ਜਾਮ ਲੱਗਿਆ ਹੈ।
ਜੀ।
ਤੇ ਆ ਕੇ ਮੈਨੂੰ ਚੰਬੜ ਗਿਆ, ਮੇਰੀ ਪੱਗ ਲਾਹੀ ਆ ਤੇ ਫੜ ਕੇ ਮੈਨੂੰ ਮੈਨੂੰ ਨਿਕਲ ਨਹੀਂ ਦਿੱਤਾ। ਨਾਲ ਬੰਦਾ ਵੀ ਸੀਗਾ ਇੱਕ ਹੋਰ, ਕੱਪੜੇ ਪਾੜਤੇ ਆ।
ਕੱਪੜੇ ਵਗੈਰਾ ਵੀ ਪਾੜਤੇ ਤੁਹਾਡੇ? ਮਤਲਬ ਕਿ ਅਹ, ਕਾਰਨ ਕੀ ਸੀਗਾ? ਤੁਸੀਂ Wrong side ਤੇ ਆਏ ਸੀਗੇ ਤਾਂ ਕਰਕੇ?
ਕਾਰਨ ਮੂੰਹ ਨਹੀਂ, Wrong side ਨਹੀਂ, ਮੂਹਰੇ ਗੱਡੀਆਂ ਜਾ ਰਹੀਆਂ, ਤਿੰਨ ਗੱਡੀਆਂ ਲੰਘੀਆਂ ਸੀ ਮੇਰੇ।
ਜੀ
ਮੈਂ ਵੀ ਕਿਹਾ ਮੈਂ ਵੀ ਨਿਕਲ ਜਾਊਂਗਾ ਵੀ ਜਾਮ ਲੱਗੂਗਾ, ਤੇ ਮੂਹਰੇ ਮੋਟਰਸਾਈਕਲ ਲਾ ਲੈ ਲਿਆ।
ਜੀ। ਅੱਛਾ, ਪਤਾ ਲੱਗਾ ਮੁੰਡਾ ਕਿੱਥੇ ਦਾ ਸੀਗਾ?
ਮੁੰਡਾ ਡੀਸੀ ਬੈਂਕ ਦਾ ਕਹਿੰਦੇ ਆ ਜੀ।
ਡੀਸੀਬੀ ਬੈਂਕ ਦਾ।
ਹਾਂਜੀ,
ਮਤਲਬ ਕਿੰਨੇ ਕੁ ਕੀ ਹੋਇਆ ਕੀ ਸੀਗਾ?
ਬਸ ਚੁੰਬੜਿਆ, ਮਾਰੀਆਂ ਉਹਨੇ ਮੇਰੇ ਹਾਂ।
ਮਤਲਬ ਆਟੋ 'ਚ ਬੈਠੇ ਹੀ ਤੁਹਾਡੇ ਨੁਕਸਾਨ, ਆਟੋ ਦਾ ਵੀ ਨੁਕਸਾਨ ਕੀਤਾ, ਸ਼ੀ- ਸ਼ੀਸ਼ੇ ਸ਼ੂਸ਼ੇ ਭੰਨਤੇ।
ਹਾਂ ਵਿੱਚ ਹਾਂ, ਆਟੋ ਦਾ ਸ਼ੀਸ਼ੇ ਦੇ ਭੰਨਤੇ। ਹਾਂਜੀ, ਪੁਲਿਸ ਨੂੰ ਬੁਲਾਇਆ।
ਤੇ ਹੁਣ ਪੁਲਿਸ ਨੂੰ ਬੁਲਾਇਆ ਤੁਸੀਂ?
ਹਾਂਜੀ,
ਜੀ। ਅਹ ਸੋ ਕੀ ਮੰਗ ਕਰਦੇ ਹੋ, ਕਿਉਂਕਿ ਪੱਗ ਵਗੈਰਾ ਵੀ ਲਾਤੀ?
ਮੰਗ ਜੀ ਪੱਗ ਲਾ ਤੇ ਅੱਜ ਤੈਨੂੰ ਹੱਥ ਪਾਇਆ ਜੀ, ਦੱਸੋ ਮਾੜੀ ਗੱਲ ਆ।
ਜੀ
ਪੰਜਾਬੀ ਬੰਦਾ ਉਹ ਨਾਲੇ
ਜੀ। ਸੋ ਪ੍ਰਸ਼ਾਸਨ ਤੋਂ ਕੀ ਕਾਰਵਾਈ ਦੀ ਮੰਗ ਕਰ
ਆਹ ਕਾਰਵਾਈ ਹੋਣੀ ਚਾਹੀਦੀ।
ਤੁਹਾਨੂੰ ਤੁਹਾਨੂੰ ਇਦਾਂ ਕੀ ਬੇਅਦਬੀ ਕੀਤੀ?
ਪੱਗ ਲਾਤੀ ਮੇਰੀ, ਪੱਗ ਲਾਤੀ ਯਾਰ।
ਹੋਇਆ ਕੀ ਸੀਗਾ? ਤੁਹਾਨੂੰ ਮਾਰਦੇ ਪਏ ਸੀ ਇਦਾਂ?
ਮੂਹਰੇ ਕਰਾ ਲਿਆ, ਰਸਤਾ ਰੋਕਣ ਖੰਡਾ ਰੋਕ।
ਹਾਂ, ਤੇ ਇੱਕੋ ਦਮ ਤੁਹਾਡੇ ਤੇ ਹਾਈਪਰ ਹੋ ਗਿਆ, ਅਟੈਕ ਕਰਤਾ ਤੁਹਾਡੇ ਤੇ।
ਵਿੱਚ ਦਾ ਖੰਡਾ ਹੈਗੀ ਤਾਂ ਕੱਪੜੇ ਪਾੜ ਤੇ
ਹਾਂ, ਸਾਰੀ ਤੁਹਾਡੀ ਗੱਡੀ ਦਾ ਵੀ ਨੁਕਸਾਨ ਕੀਤਾ।
ਪੱਗ ਲਾ ਤੀ ਯਾਰ ਸਾਰੀ।
ਤੁਸੀਂ ਬੈਠੋ, ਗੱਡੀ 'ਚ ਬੈਠੋ।
ਉਹ ਚੱਲ ਬੈਠ ਜਾ,
ਕਿਹੜਾ ਮਾਮਲਾ ਅਹ, ਕਿੱਥੇ ਦਾ ਏਰੀਆ ਕਿਹੜਾ ਹੈਗਾ ਇਹ? Feroz Gandhi market.
ਉਹ ਚੱਲ ਛੱਡ, ਜਾ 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 ਯਾਰ, ਚੱਲ ਆ ਬੈਠ ਜਾ।
ਇੱਥੇ ਇੰਨਾ ਹੋਇਆ।
ਬੜਾ ਮਾੜਾ ਹੋਇਆ ਯਾਰ, ਸਰਦਾਰ ਦੀ ਪੱਗ ਲਾ ਦੀ ਲੱਖ ਲਾਹਨਤ ਹੈ ਕਿ ਸਰਦਾਰੀ ਆਪਣੀ ਜਿਹੜੇ ਆਪਣੇ ਪੱਗਾਂ ਬੰਨ੍ਹ ਕੇ ਤਮਾਸ਼ਬੀਨੀ ਕਰਦੇ ਨੇ।
ਜੀ, ਕਹਿੰਦੇ ਉਹ ਬਸ।
ਤੁਹਾਡੇ ਤੁਹਾਡੇ ਪਿਓ ਨੂੰ ਕੋਈ ਇੱਦਾਂ ਫੜ ਲਿਆ, ਉਹਨੂੰ ਕੋਈ ਨਿਕਲੇ ਇੱਥੇ ਮਾਰਕੀਟ ਦਾ ਹੀ ਮੁੰਡਾ ਫੜ ਲਓ, ਇੱਥੇ ਦੇ ਪਰਚਾ ਦੇਣਾ ਚਾਹੀਦਾ ਜਨਾਬ।
ਹਾਂ,
ਕੰਪਲੇਂਟ ਦਿਓ ਤੁਸੀਂ ਇੱਥੇ ਕਿਤੇ ਨਾ ਪ੍ਰਾਈਵੇਟ ਜੌਬ ਕਰਦਾ, ਦਿਓ ਇੱਕ ਸੌ ਕਾਰਵਾਈ ਕਰੋ, ਪੁਲਿਸ ਦੀ ਫੋਨ ਕਰੋ ਤੁਸੀਂ।
ਉਹ ਮੁੰਡਾ ਸੀਗਾ।
ਹੁਣ ਤੁਸੀਂ ਆਪਣੀ ਪੱਗਾਂ ਨਵਾਈ ਜਾਂਦੇ ਹੋ। ਇਹਦੇ ਨਾਲ ਦੇ ਜਿਹੜੇ ਤਮਾਸ਼ ਲੰਗੌੜ ਜੀ ਜਿਹੜੀ ਦੇਖਦੀ ਪਈ ਹੈ।
ਇਹ ਕੀ ਇਨਸੀਡੈਂਸ ਹੋਇਆ ਅੱਜ?
ਨਾ ਸੰਤੋਖ ਸਿੰਘ ਆ ਜੀ, ਪਿੰਡ ਹਸਨਪੁਰ।
ਜੀ ਜੀ
ਮੇਰੇ ਮੂਹਰੇ ਦੋ ਤਿੰਨ ਕਾਰਾਂ ਸੀਗੀਆਂ ਜੀ, ਮੈਂ ਵੀ ਮਗਰੀ ਲਾ ਲਿਆ ਆਟੋ ਤੇ ਉਹ ਕਾਰਾਂ ਲੰਘਣ ਦੇਤੀਆਂ, ਮੇਰੇ ਮੂਹਰੇ ਆਟੋ ਤੇ ਮੋਟਰਸਾਈਕਲ ਲਾ ਲਿਆ ਉਹਨੇ।
ਜੀ ਜੀ
ਉਹ ਮੈਂ ਕਿਹਾ ਯਾਰ ਪਰੇ ਕਰ ਲੈ, ਜਾਮ ਲੱਗਿਆ ਹੈ।
ਜੀ।
ਤੇ ਆ ਕੇ ਮੈਨੂੰ ਚੰਬੜ ਗਿਆ, ਮੇਰੀ ਪੱਗ ਲਾਹੀ ਆ ਤੇ ਫੜ ਕੇ ਮੈਨੂੰ ਮੈਨੂੰ ਨਿਕਲ ਨਹੀਂ ਦਿੱਤਾ। ਨਾਲ ਬੰਦਾ ਵੀ ਸੀਗਾ ਇੱਕ ਹੋਰ, ਕੱਪੜੇ ਪਾੜਤੇ ਆ।
ਹਾਂ, ਕੱਪੜੇ ਵਗੈਰਾ ਵੀ ਪਾੜਤੇ ਤੁਹਾਡੇ? ਮਤਲਬ ਕਿ ਅਹ, ਕਾਰਨ ਕੀ ਸੀਗਾ? ਤੁਸੀਂ Wrong side ਤੇ ਆਏ ਸੀਗੇ ਤਾਂ ਕਰਕੇ?
ਕਾਰਨ ਮੂੰਹ ਨਹੀਂ, Wrong side ਨਹੀਂ, ਮੂਹਰੇ ਗੱਡੀਆਂ ਜਾ ਰਹੀਆਂ, ਤਿੰਨ ਗੱਡੀਆਂ ਲੰਘੀਆਂ ਸੀ ਮੇਰੇ।
ਜੀ
ਮੈਂ ਕਿਹਾ ਮੈਂ ਵੀ ਨਿਕਲ ਜਾਊਂਗਾ ਵੀ ਜਾਮ ਲੱਗੂਗਾ, ਤੇ ਮੂਹਰੇ ਮੋਟਰਸਾਈਕਲ ਲਾ ਲੈ ਲਿਆ।
ਜੀ। ਅੱਛਾ, ਪਤਾ ਲੱਗਾ ਮੁੰਡਾ ਕਿੱਥੇ ਦਾ ਸੀਗਾ?
ਮੁੰਡਾ ਡੀਸੀ ਬੈਂਕ ਦਾ ਕਹਿੰਦੇ ਆ ਜੀ।
ਡੀਸੀਬੀ ਬੈਂਕ ਦਾ।
ਹਾਂਜੀ,
ਮਤਲਬ ਕਿੰਨੇ ਕੁ ਕੀ ਹੋਇਆ ਕੀ ਸੀਗਾ?
ਬਸ ਚੁੰਬੜਿਆ, ਮਾਰੀਆਂ ਉਹਨੇ ਮੇਰੇ ਆ।
ਮਤਲਬ ਆਟੋ 'ਚ ਬੈਠੇ ਹੀ ਤੁਹਾਡੇ ਨੁਕਸਾਨ, ਆਟੋ ਦਾ ਵੀ ਨੁਕਸਾਨ ਕੀਤਾ, ਸ਼ੀ- ਸ਼ੀਸ਼ੇ ਸ਼ੂਸ਼ੇ ਭੰਨਤੇ।
ਹਾਂ ਵਿੱਚ ਹਾਂ, ਆਟੋ ਦਾ ਸ਼ੀਸ਼ੇ ਦੇ ਭੰਨਤੇ। ਹਾਂਜੀ, ਪੁਲਿਸ ਨੂੰ ਬੁਲਾਇਆ।
ਤੇ ਹੁਣ ਪੁਲਿਸ ਨੂੰ ਬੁਲਾਇਆ ਤੁਸੀਂ?
ਹਾਂਜੀ,
ਜੀ। ਅਹ ਸੋ ਕੀ ਮੰਗ ਕਰਦੇ ਹੋ, ਕਿਉਂਕਿ ਪੱਗ ਵਗੈਰਾ ਵੀ ਲਾਤੀ?
ਮੰਗ ਜੀ ਪੱਗ ਲਾ ਤੇ ਅੱਜ ਤੈਨੂੰ ਹੱਥ ਪਾਇਆ ਜੀ, ਦੱਸੋ ਮਾੜੀ ਗੱਲ ਆ।
ਜੀ
ਪੰਜਾਬੀ ਬੰਦਾ ਉਹ ਨਾਲੇ
ਜੀ। ਸੋ ਪ੍ਰਸ਼ਾਸਨ ਤੋਂ ਕੀ ਕਾਰਵਾਈ ਦੀ ਮੰਗ ਕਰ?
ਆਹ ਕਾਰਵਾਈ ਹੋਣੀ ਚਾਹੀਦੀ।